ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਡੇਰਾ ਰੋਡ ਤੇ ਕਰਿਆਨੇ ਦੀ ਦੁਕਾਨ ਤੇ ਚੱਲੀ ਗੋਲੀ। ਜਦੋਂ ਹਮਲਾਵਰ ਦੁਕਾਨ ਤੇ ਆਇਆ ਤਾਂ ਆ ਕੇ ਉਸ ਨੇ ਦੁਕਾਨ ਦੇ ਮਾਲਕ ਵੱਲੋਂ ਉਸ ਦੇ ਹੀ ਪੁੱਤਰ ਨੂੰ ਪੁੱਛਿਆ। ਨੌਜਵਾਨ ਬੱਚੇ ਨੇ ਦਿਖਾਈ ਦਲੇਰੀ, ਹਮਲਾਵਰ ਨੂੰ ਮਾਰਿਆ ਜੱਫਾ। ਹਮਲਾਵਰ ਨੇ 3 ਰਾਉਂਡ ਕੀਤੇ ਫਾਇਰ। ਕਰਿਆਨੇ ਦੀ ਦੁਕਾਨ ਤੇ ਸਮਾਨ ਲੈਣ ਆਏ ਗ੍ਰਾਹਕ ਦੇ ਲੱਤ 'ਚ ਵੱਜੀ ਗੋਲੀ, ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਤੋਂ ਅੰਮ੍ਰਿਤਸਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਗੱਲਬਾਤ ਦੌਰਾਨ ਦੁਕਾਨ ਦੇ ਮਾਲਕ ਅਤੇ ਉਸ ਦੇ ਪੁੱਤਰ ਨੇ ਕਿਹਾ ਕਿ ਅਸੀਂ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਵੀ ਨਹੀਂ ਕਰਦੇ, ਪਰ ਮੇਰੇ ਪੁੱਤਰ ਦੀ ਦਲੇਰੀ ਨੇ ਅੱਜ ਵੱਡੀ ਘਟਨਾ ਹੋਣ ਤੋਂ ਟਾਲ ਦਿੱਤੀ ਹੈ। 3 ਰਾਉਂਡ ਫਾਇਰ ਉਸਨੇ ਕੀਤੇ, ਅਸੀਂ ਦੋਸ਼ੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਦਲੇਰੀ ਦੇ ਨਾਲ ਇਹ ਸਾਰੀ ਘਟਨਾ ਦਾ ਬਚਾਅ ਹੋ ਗਿਆ। ਦੂਸਰੇ ਪਾਸੇ ਜਾਂਚਕਰਤਾ ਨੇ ਕਿਹਾ ਕਿ ਹੁਣ ਇਤਲਾਹ ਮਿਲੀ ਸੀ, ਜਾਂਚ ਕਰ ਰਹੇ ਹਾਂ, ਬਿਆਨ ਲੈ ਕੇ ਮਾਮਲਾ ਦਰਜ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਡੇਰਾ ਰੋਡ ਤੇ ਇਹ ਵਾਰਦਾਤ ਹੋਈ ਹੈ, ਪਰ ਪੰਜਾਬ ਦੇ ਇਸ ਬਟਾਲਾ ਸ਼ਹਿਰ 'ਚ ਪਿਛਲੇ 2-3 ਮਹੀਨਿਆਂ ਤੋਂ ਲਗਾਤਾਰ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਬਹੁਤ ਸਾਰੀਆਂ ਜਿਹੜੀਆਂ ਨੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗੋਲੀਬਾਰੀ ਹੋਈ, ਪਰ ਤੁਹਾਨੂੰ ਦੱਸ ਦਈਏ ਕਿ ਅੱਜ ਇਹ ਪਹਿਲੀ ਵਾਰਦਾਤ ਹੈ ਜਿੱਥੇ ਕਿ ਮੁਲਜ਼ਮ ਨੂੰ ਦੁਕਾਨਦਾਰ ਵੱਲੋਂ ਉਸੇ ਵੇਲੇ ਹੀ ਜੱਫਾ ਮਾਰ ਕੇ ਫੜ ਲਿਆ ਗਿਆ, ਦਬੋਚ ਲਿਆ ਗਿਆ ਤੇ ਦਬੋਚਣ ਤੋਂ ਬਾਅਦ ਜਿਹੜਾ ਆ ਪੁਲਿਸ ਦੇ ਹਵਾਲੇ ਕਰ ਦਿੱਤਾ। ਨੌਜਵਾਨ ਦੀ ਦਲੇਰੀ ਨੇ ਇੱਕ ਵੱਡੀ ਘਟਨਾ ਨੂੰ ਰੋਕ ਲਿਆ, ਜਿਸ ਦੇ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜਾ ਆ ਉਹ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗ੍ਰਾਹਕ ਦੀ ਲੱਤ ਦੇ ਵਿੱਚ ਗੋਲੀ ਵੱਜਣ ਕਰਕੇ ਥੋੜਾ ਸਹਿਮ ਦਾ ਮਾਹੌਲ ਜ਼ਰੂਰ ਬਣ ਗਿਆ ਹੈ। ਪਰ ਦੂਸਰੇ ਪਾਸੇ ਇਹ ਮੁਲਜ਼ਮ ਦੀ ਗ੍ਰਿਫਤਾਰੀ ਦੇ ਨਾਲ ਥੋੜਾ ਜਿਹਾ ਜਿਹੜਾ ਆ ਇਸ ਚੀਜ਼ ਦੇ ਉੱਤੇ ਜਿਹੜੀ ਇਹ ਖੁਸ਼ੀ ਜਤਾਈ ਜਾ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਫੜ ਲਿਆ ਤੇ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਾਣਕਾਰੀ ਨਿਕਲੇਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਜਾਵੇਗੀ। ਤਸਵੀਰਾਂ ਦੇਖਦੇ ਪਏ ਤੁਸੀਂ DPC Punjabi ਤੇ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਵਿੱਕੀ ਮਲਕ ਦੀ ਇਸ ਰਿਪੋਰਟ ਦੇ ਨਾਲ। ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਸਾਰੀ ਘਟਨਾਕ੍ਰਮ ਤੇ ਕੀ ਕਹਿਣਾ ਚਾਹੁੰਦੇ ਹੋ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ।
ਮੇਰਾ ਨਾਮ ਰਕੇਸ਼ ਕੁਮਾਰ।
ਕੀ ਹੋਇਆ ਜੀ?
ਮੇਰੀ ਦੁਕਾਨ ਦੇ ਉੱਤੇ ਇੱਕ ਥਰਡ ਪਰਸਨ ਆਇਆ ਵਾ ਔਰ ਆਉਂਦਿਆਂ ਉਹਨੇ, ਮੈਂ ਆਪਣਾ ਕੰਮ ਕਰਦਾ ਪਿਆ ਸੀ ਥੋੜੀ ਪਿੱਛੇ, ਮੇਰੇ ਬੇਟੇ ਨੂੰ ਪੁੱਛਿਆ ਕਿ ਪਾਪਾ ਕਿੱਥੇ ਨੇ?
ਤੁਸੀਂ ਕਿੱਥੇ ਸੀ?
ਮੈਂ ਜਸਟ ਪਿੱਛੇ ਸੀਗਾ, ਮੈਂ ਕੰਮ ਕਰਦਾ ਪਿਆ ਸੀਗਾ ਤੇ ਕਹਿੰਦਾ ਕਿੱਥੇ ਗਏ ਨੇ? ਕਹਿੰਦਾ ਦੱਸੋ। ਤੇ ਨਹੀਂ, ਤੂੰ ਦੱਸ ਕਿੱਥੇ ਗਏ ਨੇ। ਇਹਨੇ ਪਿੱਛੋਂ ਦੀ ਜਾ ਕੇ ਤੇ ਦੱਸੋ ਕੰਮ ਦੇ ਦੱਸੋ, ਇੰਨੀ ਗੱਲ ਕਹਿ ਕੇ ਉਹਨੂੰ ਜੱਫਾ ਪਾਇਆ ਵਾ ਔਰ ਉਹਨੂੰ ਧੁੰਦਾ ਧੁੰਦਾ ਬਾਹਰ ਸੜਕ ਤੱਕ ਲੈ ਗਿਆ। ਉੱਥੇ ਅਸੀਂ ਲੰਮੇ ਪਾਤਾ ਇਹਨੂੰ। ਉੱਥੇ ਉਹਦੇ ਕੋਲ ਵੈਪਨ ਵੀ ਖੋਇਆ ਵਾ, ਵੈਪਨ ਵੀ ਸੀਏ ਸਾਹਿਬ ਵਾਲੇ ਲੈ ਗਏ ਆ ਔਰ ਉਹਨੂੰ ਵੀ ਲੈ ਗਏ ਆ ਔਰ ਸਾਡਾ DVR ਵੀ ਲੈ ਗਏ ਆ।
ਤੁਹਾਡੇ ਹੱਥ ਤੇ ਸੱਟ ਕਿੱਦਾਂ ਲੱਗੀ?
ਮੇਰੇ ਹੱਥ ਦੇ ਸੱਟ ਉਹਦੇ ਕੋਲੋਂ ਵੈਪਨ ਖੋਹੰਦਿਆਂ ਲੱਗੀ ਆ, ਵੈਪਨ ਵੱਜਾ ਹੈ ਮੇਰੇ ਪੁੱਠਾ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਦੀ ਦਲੇਰੀ ਨਾਲ ਤੁਹਾਡੀ ਵੀ ਜਾਨ ਬਚ ਗਈ?
ਤੇ ਮੇਰੇ ਬੱਚੇ ਦੀ ਦਲੇਰੀ ਨਾਲ ਵੇਖੋ ਜੀ, ਸਾਡਾ ਪ੍ਰਸ਼ਾਸਨ ਕੀ ਕਰਦਾ ਪਿਆ ਹੈ?
ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਕੋਈ ਫਿਰੌਤੀ ਆਈ ਹੋਵੇ, ਕੋਈ ਕਾਲ ਆਈ ਹੋਵੇ, ਕਿਸੇ ਨਾਲ ਧਮਕੀ ਆਈ?
ਸਾਡੀ ਤੇ ਵੇਖੋ ਜੀ ਕਿਸੇ ਨਾਲ ਇੱਕ ਪੈਸੇ ਦੀ ਦੁਸ਼ਮਣੀ ਨਹੀਂ। ਅਸੀਂ ਸਾਡੇ ਕੋਲ ਛੋਟੇ ਤੋਂ ਛੋਟਾ ਬੱਚਾ ਵੀ ਆਏ ਨਾ, ਆਓ ਜੀ, ਸਾਡੀ ਜ਼ਬਾਨ ਹੁੰਦੀ ਕਿ ਆਓ ਜੀ, ਕਿੱਧਰ ਆਏ ਹੋ। ਕਦੀ ਵੀ ਕਿਸੇ ਨੂੰ ਤੂੰ ਨਹੀਂ ਤੈਂ ਨਹੀਂ।
ਜ਼ਖਮੀ ਕੌਣ ਹੋਇਆ? ਜ਼ਖਮੀ ਕੌਣ?
ਜ਼ਖਮੀ ਇੱਕ ਥਰਡ ਪਰਸਨ ਹੋਇਆ ਵਾ, ਉਹਦਾ ਸਾਨੂੰ ਅਜੇ 100% ਨੌਲੇਜ ਨਹੀਂ ਹੈ।
ਰਾਹਗੀਰ ਸੀ ਕੋਈ?
ਸ਼ਾਇਦ ਰਾਹਗੀਰ ਵੀ ਹੋ ਸਕਦਾ। ਹਾਂਜੀ।
ਮਾਮਲਾ ਪਤਾ ਚੱਲਿਆ ਗੋਲੀ ਚੱਲੀ ਤੇ ਜ਼ਖਮੀ ਵੀ ਹੋਏ ਨੇ।
ਭਾਜੀ, ਸਾਨੂੰ ਇਨਫੋਰਮੇਸ਼ਨ ਮਿਲੀ ਆ ਵੀ ਇੱਥੇ ਰਕੇਸ਼ ਕੁਮਾਰ ਹੈਗੇ ਕਰਿਆਨੇ ਵਾਲੇ, ਡੇਰਾ ਰੋਡ ਤੇ ਉਹਨਾਂ ਦੇ ਗੋਲੀ ਚੱਲੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਆ, ਉਹਨਾਂ ਦੇ ਬਿਆਨ ਹਾਸਲ ਕਰਨ ਡਏ ਆ। ਅਜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹੜਾ ਬੰਦਾ ਜ਼ਖਮੀ ਹੋਇਆ, ਕਿਹੜਾ ਬੰਦਾ ਮਤਲਬ ਕਿਹਨੇ ਗੋਲੀ ਚਲਾਈ ਆ। ਤੇ ਇਹਨਾਂ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਆਪਾਂ ਪਰਚਾ ਦਰਜ ਕਰਾਂਗੇ, ਜੋ ਇਨਵੈਸਟੀਗੇਸ਼ਨ ਦੋਸ਼ੀ ਪਾਏ ਜਾਣਗੇ ਉਹਨਾਂ ਨੂੰ ਫੜਾਂਗੇ।
ਕਿੰਨੇ ਬੰਦੇ ਜ਼ਖਮੀ ਹੋਏ?
ਇੱਕ ਹੀ ਬੰਦਾ ਪਤਾ ਲੱਗਾ ਜੋ ਉਹਨੂੰ ਨਹੀਂ ਮਿਲਿਆ ਆਪਾਂ, ਮਤਲਬ ਇੱਕ ਬੰਦੇ ਦਾ ਪਤਾ ਲੱਗਾ ਜ਼ਖਮੀ ਹੋਇਆ ਉਹ।
ਕੋਈ ਗੋਲੀ ਚਲਾਉਣ ਵਾਲਾ ਫੜਿਆ ਵੀ ਹੈ ਕੋਈ?
ਨਹੀਂ, ਫਿਲਹਾਲ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਫੜਿਆ ਤੇ ਫੜਿਆ, ਮਤਲਬ ਜੇ ਕੋਈ ਪਾਰਟ ਆਊਗਾ ਤਾਂ ਤੁਹਾਨੂੰ ਸਾਂਝਾ ਕਰ ਲਾਂਗੇ ਆਪਾਂ।
ਇਹ ਦੁਕਾਨ ਦਾ ਮਾਲਕ ਇਹ ਦੁਕਾਨ ਦਾ ਮਾਲਕ ਸੀ, ਅੰਦਰ ਬੈਠਾ ਹੋਇਆ ਸੀ?
ਹਾਂਜੀ, ਦੁਕਾਨ ਦਾ ਮਾਲਕ ਹੀ, ਉਹਦੇ ਬੇਟੇ ਨੇ ਹੀ ਕੋਸ਼ਿਸ਼ ਕੀਤੀ ਆ ਉਹਨੂੰ ਫੜਨ ਦੀ, ਉਹਨੇ ਹਿੰਮਤ ਕੀਤੀ। ਹਾਂਜੀ,
ਸੀਸੀਟੀਵੀ ਆਈ?
ਸੀਸੀਟੀਵੀ ਫੁਟੇਜ ਮੈਨੂੰ ਕੋਈ ਮਿਲੀ ਨਹੀਂ, ਪਰ ਉਹਦੇ ਬੇਟੇ ਨੇ ਮੈਨੂੰ ਬਿਆਨ ਵਰਬਲੀ ਦਿੱਤੇ ਅਜੇ ਕਿ ਉਹਨੇ ਜਦੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਉਹ ਫੜ ਲਿਆ। ਉਹ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜਿਹੜਾ ਵੀ ਦੋਸ਼ੀ ਉੱਪਰ।